ਜਿੱਥੇ ਕਿ ਵਾਰਦਾਤਾ ਤਰਨਤਰ ਜ਼ਿਲ੍ਹੇ ਦੇ ਅੰਦਰ ਰੁਕਣ ਦਾ ਨਾਮ ਨਹੀਂ ਲੈ ਰੀਆਂ ਜਿੱਥੇ ਕਿ ਆਏ ਦਿਨੀ ਫਰੋਤੀਆਂ ਵਾਰਦਾਤਾ ਦੇਖ ਨੂੰ ਮਿਲ ਰਹੀਆਂ ਹੈ ਜਿੱਥੇ ਕਿ ਤੁਸੀਂ ਦੇਖਿਆ ਕਿ ਤਿੰਨ ਲੜਕੇ ਅਣਪਛਾਤੇ ਲੜਕੇ ਬਾਈਕ ਸਵਾਰ ਆਉਂਦੇ ਨੇ ਤੇ ਗਣੇਸ਼ ਛੇਰੀ ਦੇ ਉੱਪਰ ਪੈਸੇ ਦੀ ਕਰਦੇ ਨੇ ਮੰਗ ਪੈਸੇ ਨਹੀਂ ਦਿੰਦੇ ਤੇ ਤੜ ਤੜ ਚਲਾਉਂਦੇ ਨੇ ਗੋਲੀਆਂ ਇੱਕ ਲੜਕੇ ਨੂੰ ਕਾਬੂ ਕਰ ਲਿੱਤਾ ਹੈ ਮੈਂ ਸਰਜੀਤ ਸਿੰਘ ਤੁਸੀਂ ਦੇਖ ਰਹੇ ਜੀ ਮੈਕਸ 24 ਪੰਜਾਬ ਇਨ ਨਿਊ ਚੈਨਲ ਜੇ ਗੱਲ ਕੀਤੀ ਜੇ ਮੈਂ ਤਰਨ ਤਰਨ ਦੀ ਤਾਂ ਤੁਸੀਂ ਦੇਖਿਆ ਆਈ ਦੇਨੀ ਵਾਰਦਾਤ ਹੈ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਜਿੱਥੇ ਕਿ ਗਣੇਸ਼ ਡੇਰੀ ਦੇ ਉੱਪਰ ਦੇਖਿਆ ਪਿਛਲੇ ਦਿਨੀ ਗੋਲੀਆਂ ਜੜੀਆਂ ਚੱਲੀਆਂ ਸੀ ਤੇ ਅੱਜ ਐਸਐਸਪੀ ਨੇ ਇੱਕ ਜਿਹੜਾ ਦੋਸ਼ੀ ਜਿਹੜਾ ਵਾ ਕਾਬੂ ਕੀਤਾ ਅਬ ਮਨੂ ਰਾਣੇ ਨੇ ਜਿਹੜੀ ਆ ਕਾਨਫਰੰਸ ਕੀਤੀ ਉਹਨਾਂ ਦੱਸਿਆ ਹੈ ਹੋਰ ਜਿਹੜੇ ਆ ਕੁਝ ਜਿਹੜੇ ਦੋਸ਼ੀ ਬਾਕੀ ਕਾਬੂ ਕਰਨੇ ਬਾਕੀ ਹੈ ਤਰੰਤਰ ਤੋਂ ਸਰਜੀ ਸਿੰਘ ਦੀ ਵਿਸ਼ੇਸ਼ ਰਿਪੋਰਟ ਹੈ ਤੇ ਮੁੜ ਕੇ तकरीबन ਰਾਤ ਨੂੰ 9:30 ਵਜੇ ਮੋਟਰਸਾਈਕਲ ਤੇ ਤਿੰਨ ਸਵਾਰ ਜਿਹੜੇ ਨੇ ਅਣਪਛਾਤੇ ਆ ਕੇ ਉੱਥੇ ਗੋਲੀ ਚਲਾ ਕੇ ਜਾਂਦੇ ਆ ਤੇ ਉਹਦੀ ਤੁਸੀਂ ਵੀਡੀਓ ਵੀ ਵੇਖੀ ਹੋਣੀ ਹੈ ਕਿ ਇਹ ਰਾਤ ਦੇ 9:30 ਵਜੇ ਦੇ ਕਰੀਬ ਦੋ ਤਿੰਨ ਜਿਹੜੇ ਫਾਇਰ ਹੈ ਉਹ ਕਰਕੇ ਉੱਥੇ ਜਾਂਦੇ ਆ ਸਾਡੇ ਐਸ ਐਚ ਓ ਸਿਟੀ ਅਵਤਾਰ ਤੇ ਇਹਨਾਂ ਦੇ ਸੁਪਰਵਾਈਜ਼ਨ ਜਿਹੜੀ ਰਹੀ ਹੈ ਡੀਐਸਪੀ ਆਪਣੇ ਰਿਪੂ ਤਾਪਨ ਸਿੰਘ ਸੰਧੂ ਇਹਨਾਂ ਨੇ ਬੜੇ ਵਿਗਿਆਨਿਕ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਪਹਿਲਾਂ ਤਾਂ ਇਹ ਜਿਹੜੇ ਬੰਦੇ ਇਹਨਾਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈ ਉਹਦਾ ਨਾਮ ਹੈ ਜੋਬਨਜੀਤ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਸ਼ੇਖ ਚੱਕ ਜਿਹੜਾ ਥਾਣੇ ਸਦਰ ਦੇ ਵਿੱਚ ਪੈਂਦਾ ਹੈ ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਇਹ ਉਹਦੇ ਕੋਲੋਂ ਜਿਹੜੇ ਬਾਕੀ ਦੇ ਦੋ ਵੀ ਦੋਸ਼ੀ ਸੀਗੇ ਉਹਨਾਂ ਦੀ ਵੀ ਪਛਾਣ ਪੁਲਿਸ ਨੂੰ ਹੋ ਗਈ ਹੈ ਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਇਹ ਇਸ ਤੋਂ ਇਲਾਵਾ ਮਤਲਬ ਜਿਹੜੇ ਆਪਣੇ ਪਹਿਲਾਂ ਵੀ ਇਹ ਵਾਰਦਾਤਾਂ ਹੋਈਆਂ ਸੀਗੀਆਂ ਉਹਨਾਂ ਨੂੰ ਵੀ ਟ੍ਰੇਸ ਕਰਨ 'ਚ ਸਿਟੀ ਪੁਲਿਸ ਨੇ ਬੜੀ ਵਧੀਆ ਇੱਕ ਭੂਮਿਕਾ ਅਦਾ ਕੀਤੀ ਹੈ ਤੇ ਇਹ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਵੀ ਫੜ ਕੇ ਇਹਨਾਂ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ ਉਹ ਤਫਤੀਸ਼ ਦਾ ਵਿਸ਼ਾ ਸਾਡੀ ਟੀਮ ਲੱਗੀ ਹੋਈ ਆ ਉਹ ਵੀ ਆਪਾਂ ਅਸੀਂ ਪੂਰੀ ਮਤਲਬ ਜਿਹੜੇ ਦੇ ਵਿੱਚ ਰਿਕਵਰੀ ਕਰਨੀ ਆ ਉਹ ਸਾਰਾ ਕੁਝ ਕਰਕੇ ਫਿਰ ਸਪਲੀਮੈਂਟਰੀ ਤੁਹਾਨੂੰ ਦੱਸਾਂਗੇ ਇਹ ਜਿਹੜੀ ਕੰਮ ਕਰ ਰਿਆ ਸੀ ਇਹ ਦੇਖੋ ਜਿਹੜਾ ਟੱਚ ਦੇ ਵਿੱਚ ਸੀਗਾ ਜੈਸਲ ਚੰਬਲ ਬੋਲਦਾ ਸੀਗਾ ਸੱਤਾਂ ਨਸ਼ਾਇਰਾ ਉਹ ਵਾਲਾ ਮੋਡਿਊਲ ਸੀਗਾ ਤੇ ਪਹਿਲਾਂ ਫਿਰੋਤੀਆ ਦੀ ਮੰਗ ਕਰਦੇ ਆ ਫਿਰ ਇਹ ਜਿਹੜੀ ਇਹਨਾਂ ਨੇ ਇੱਕ ਗਟਿਆਵਾਰਦਾ ਜਿਹੜੀ ਕੀਤੀ ਸੀਗੀ ਤੇ ਹੁਣ ਇਹਨੂੰ ਆਪਾਂ ਸੈਂਟੀਫਿਕ ਇਨਵੈਸਟੀਗੇਸ਼ਨ ਕਰਕੇ ਇਨਾਂ ਨੂੰ ਸੱਜ ਤੋਂ ਸੱਜ ਸਜ਼ਾ ਵੀ ਦਵਾਵਾਂਗੇ ਤੇ ਜਿਹੜੇ ਬਾਕੀ ਰਹਿੰਦੇ ਇਹਨਾਂ ਦੇ ਮੋਡਿਊਲ ਦੇ ਬੰਦੇ ਨੇ ਇਹਨਾਂ ਦੇ ਨਾਮ ਉਜਾਗਰ ਹੋਈਆਂ ਇਸ ਪੂਰੇ ਮੋਡਿਊਲ ਦਾ ਜਿਹੜਾ ਪਰਦਾ ਫਾਸ਼ ਕਰਾਂਗੇ 30 ਲੱਖ ਰੁਪਏ ਦੇ ਕਰੀਬ ਇਹਨਾਂ ਤੋਂ ਮੰਗੇ ਸੀਗੇ